ਦੇ ਨਾਮ ਕੀ ਤੁਹਾਡਾ ਮੋਨਿਕਾ ਜੀ ਕਿੱਥੋਂ ਦੇ ਰਹਿਣ ਵਾਲੇ ਹੋ ਗੁਰੂਵਰ ਸਾਹਿਬ ਕੀ ਮਾਮਲਾ ਕੀ ਹੈਗਾ ਜੀ ਪੁਰਾ ਸਾਡਾ ਵੀਰ ਜੀ ਜ਼ਮੀਨ ਦਾ ਮਸਲਾ ਜੋ ਕਿ ਮੇਰੇ ਸਹੁਰੇ ਪਰਿਵਾਰ ਨਾਲ ਕਰਨਵੀਰ ਸਿੰਘ ਸੋਢੀ ਪਿੰਡ ਬੀੜ ਹਰਬੰਸਪੁਰਾ ਉਹਨਾਂ ਦੀ ਡੈਥ ਹੋ ਚੁੱਕੀ ਹੈ ਜੀ 3 4 2024 ਚ ਤੇ ਜਿਹੜੀ ਉਹਨਾਂ ਦੀ ਸੈਕੰਡ ਵਾਈਫ ਹੈ ਜਤਿੰਦਰ ਕੌਰ ਉਹਨਾਂ ਨਾਲ ਸਾਡਾ ਮਸਲਾ ਹੈ ਜ਼ਮੀਨ ਦਾ ਜੋ ਕਿ ਉਹ ਸਾਡਾ ਸਾਰਾ ਹਿੱਸਾ ਆਪ ਤੇ ਆਪਣੇ ਤੇ ਆਪਦੇ ਬੱਚਿਆਂ ਦੇ ਨਾਂ ਲਗਵਾ ਕੇ ਬੈਠੇ ਆ। ਹਾਂਜੀ। ਤੁਹਾਨੂੰ ਹਿੱਸਾ ਦੇ ਨਹੀਂ ਰਹੇ ਜੀ? ਨਹੀਂ ਜੀ। ਸਾਨੂੰ ਹਿੱਸਾ ਨਹੀਂ ਦੇ ਰਹੇ। ਨਹੀਂ ਨਹੀਂ ਹੁਣ ਹਿੱਸੇ ਨੂੰ ਲੈ ਕੇ ਆ ਜਿਹੜਾ ਤੁਸੀਂ ਮਤਲਬ ਕਿੱਥੋਂ ਤੱਕ ਜਿਹੜੀ ਪਹੁੰਚ ਕੀਤੀ ਆ ਕੋਈ ਪੁਲਿਸ ਕਿਸੇ ਪੁਲਿਸ ਅਧਿਕਾਰੀ ਕੋਲੇ ਗਏ ਆ ਜਾਂ ਕਿਸੇ ਸਿਵਲ ਪ੍ਰਸ਼ਾਸਨ ਕੋਲੇ ਗਏ ਹੋ? ਅਸੀਂ ਸਰ ਪੁਲਿਸ ਅਧਿਕਾਰੀਆਂ ਕੋਲ ਵੀ ਗਏ ਆ ਤੇ ਹਰੇਕ ਪ੍ਰਸ਼ਾਸਨ ਦੇ ਜਿੰਨੇ ਵੀ ਅਫਸਰੇ ਸਭ ਕੋਲ ਗਏ ਆ ਅਸੀਂ ਤੇ ਪਰ ਉਹ ਸਾਡੀ ਕਿਤੇ ਕੋਈ ਸੁਣਵਾਈ ਨਹੀਂ ਹੋਈ। ਜਿਹੜੀ ਜ਼ਮੀਨ ਦਾ ਤੁਸੀਂ ਕਹਿੰਦੇ ਹੋ ਰੋਲਾ ਚੱਲਦਾ ਪਿਆ ਉਹ ਐਕਚੁਅਲੀ ਕਿਹਦੇ ਨਾਮ ਤੇ ਹੈਗੀ ਆ ਉਹ ਇਸ ਟਾਈਮ ਹੈਗੀ ਆ ਜੀ ਜਤਿੰਦਰ ਕੌਰ ਦੇ ਨਾਮ ਉਹਨਾਂ ਦੇ ਦੋ ਬੱਚੇ ਨੇ ਉਹਨਾਂ ਦੇ ਨਾਮ ਤੇ ਮੇਰੇ ਸਹੁਰੇ ਦੇ ਨਾਮ ਹੈਗੇ ਸੀ ਜੀ 20 20 ਕਿੱਲੇ ਜਿੰਦਗੀ ਇਹਨਾਂ ਨੇ ਜਾਲੀ ਵਸੀਅਤ ਬਣਾ ਕੇ ਉਹ ਮਤਲਬ ਇੰਗਲਿਸ਼ ਦੇ ਵਿੱਚ ਸائن ਕਰਦੇ ਸੀ ਬਹੁਤ ਪੜੇ ਲਿਖੇ ਸੀਗੇ ਉਹ ਤੇ ਇਹਨਾਂ ਨੇ ਉਹਦਾ ਉਹਨਾਂ ਦਾ ਅੰਗੂਠਾ ਲਗਵਾ ਕੇ ਤੇ ਇਹਨਾਂ ਨੇ ਉਹ ਵਸੀਅਤ ਵੀ ਆਪਦੇ ਨਾਂ ਕਰਾਨੀ ਚਾਹੀ ਤੇ ਲੇਕਿਨ ਅਸੀਂ ਦਰਖਾਸਤਾਂ ਲਾ ਦਿੱਤੀਆਂ ਹੋਈਆਂ ਨੇ ਤਹਿਸੀਲਦਾਰ ਸਾਹਿਬ ਦੇ ਕਾਨੂੰਗੋ ਸਾਹਿਬ ਦੇ ਸਾਰਿਆਂ ਨੂੰ ਅਸੀਂ ਐਪਲੀਕੇਸ਼ਨ ਦੇ ਦਿੱਤੀ ਹੋਈ ਹੈ ਤੇ ਇਹ ਇਹਨਾਂ ਨੇ ਜਾਲੀ ਅੰਗੂਠਾ ਲਗਵਾ ਕੇ ਤੇ ਉਹ ਵੀ 20 ਕਿਲਿਆਂ ਦੀ ਵਸੀਅਤ ਆਪਦੇ ਨਾਂ ਕਰਾਣੀ ਚਾਹੀ ਜਤਿੰਦਰ ਕੋਰ ਨੇ ਜਦ ਕਿ ਇਹਦਾ ਤਲਾਕ ਹੋਇਆ ਹੈ ਜਤਿੰਦਰ ਕੋਰ ਦਾ ਅੱਜ ਤੋਂ 20 ਸਾਲ ਪਹਿਲਾਂ ਜੇਕਰ ਇਹਦਾ ਤਲਾਕ ਹੋਇਆ ਤੇ ਫਿਰ ਉਹ ਹਿੱਸੇਦਾਰੀ ਕਿਵੇਂ ਬਣ ਗਈ ਉਹਦੀ ਇਹ ਤਾਂ ਫਿਰ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਜੀ ਕਿਵੇਂ ਹਿੱਸੇਦਾਰ ਬਣਾਤਾ ਇਹਨੂੰ ਹਾਂ ਹੋ ਸਕਦਾ ਮਰਨ ਤੋਂ ਬਾਅਦ ਇਹਨਾਂ ਨੇ ਗੂਠਾ ਲਗਵਾਇਆ ਕਿੱਦਾਂ ਲਗਵਾਇਆ ਇਹ ਤਾਂ ਉਹਨਾਂ ਨੂੰ ਹੀ ਪਤਾ ਹੈ ਜੀ ਉਹ ਸਾਈਨ ਕਰਦੇ ਇੰਗਲਿਸ਼ ਦੇ ਵਿੱਚ ਸਾਡੇ ਕੋਲ ਉਹਨਾਂ ਦੇ ਸਾਈਨ ਹੈਗੇ ਨੇ ਪੂਰੇ ਪੜੇ ਲਿਖੇ ਨੇ ਬੜੀ ਇੰਗਲਿਸ਼ ਹਾਈ ਫਾਈ ਇੰਗਲਿਸ਼ ਸੀ ਉਹਨਾਂ ਦੀ ਹੋਣਾ ਇਸ ਮਾਮਲੇ ਦੇ ਸਬੰਧੀ ਤੁਸੀਂ ਦਰਦਰ ਦੀਆਂ ਠੋਕਰਾਂ ਖਾਣ ਤੋਂ ਬਾਅਦ ਹੁਣ ਤੁਹਾਡੀ ਕੋਈ ਮਾਇਤਰਨ ਆਇਆ ਇਸ ਮਾਮਲੇ 'ਚ ਅ ਹੁਣ ਇਸ ਟਾਈਮ ਅਸੀਂ ਜਥੇਬੰਦੀ ਨਾਲ ਗੱਲ ਕੀਤੀ ਸੀ ਇੱਕ ਭਾਰਤੀ ਕਿਸਾਨ ਯੂਨੀਅਨ ਉਹ ਸਾਡੀ ਹੈਲਪ ਕਰ ਰਹੇ ਨੇ ਤੇ ਅਸੀਂ ਪੁਲਿਸ ਪ੍ਰਸ਼ਾਸਨ ਗੁਰੂ ਹਰਸਾਏ ਨੂੰ ਵੀ ਕੀਤੀ ਸੀ ਉਹਨਾਂ ਨੇ ਸਾਨੂੰ ਮਤਲਬ ਕਲੰਦਰਾ ਬਣਾ ਕੇ ਦਿੱਤਾ 45 ਦਾ ਜੋ ਕਿ ਅਸੀਂ ਐਸ ਡੀ ਐਮ ਸਾਹਿਬ ਦੇ ਉਹਨਾਂ ਨੇ ਪੇਸ਼ ਕੀਤਾ ਤੇ ਐਸ ਡੀ ਐਮ ਸਾਹਿਬ ਉਹ 45 ਲਾਂਨ ਤੋਂ ਇਨਕਾਰ ਕਰ ਰਹੇ ਨੇ ਉਹ ਕਹਿੰਦੇ ਵੀ ਤੁਸੀਂ ਮਾਲਕ ਹੀ ਐ ਨਹੀਂ ਮੈਂ 45 ਕਿੱਦਾਂ ਲਾਵਾਂ ਹੁਣ ਮੰਗ ਕੀ ਕਰਦੇ ਹੋ ਸਾਂਧੀ ਮੰਗੇ ਆ ਜਿਹੜੇ ਆ 45 ਦਾ ਉਹਨਾਂ ਨੇ ਕਲੰਦਰਾ ਸਾਨੂੰ ਬਣਾ ਕੇ ਦਿੱਤਾ ਆ ਐ ਐਸ ਐਚਓ ਸਾਹਿਬ ਨੇ ਇਹਦੇ ਤੇ 45 ਲਾਈ ਜਾਵੇ ਮੈਂ ਪ੍ਰਧਾਨ ਮੁੱਖ ਮੰਤਰੀ ਸਾਹਿਬ ਨੂੰ ਇਹ ਰਿਕਵੈਸਟ ਕਰਦੀ ਇਹ ਮਾਮਲੇ ਦੀ ਪੂਰੀ ਤਰ੍ਹਾਂ ਜਾਂਚ ਕੀਤੀ ਜਾਵੇ ਤੇ ਇਹ ਇਸ ਜ਼ਮੀਨ ਤੇ 45 ਲਾਈ ਜਾਵੇ ਕਿਉਂਕਿ ਉੱਥੇ ਕੋਈ ਨਾ ਕੋਈ ਮਰੂਗਾ ਜ਼ਰੂਰ ਕਿਉਂਕਿ ਬੰਦਾ ਮਰਨ ਦਾ ਉੱਥੇ ਖਤਰਾ ਹੈ ਜਦੋਂ ਵੀ ਅਸੀਂ ਜਾਂਦੇ ਆ ਉਹ ਸਾਡੇ ਅੱਗੋਂ ਗੱਲ ਪੈਂਦੇ ਨੇ ਤੇ ਝੂਠੇ ਪਰਚੇ ਕਰਾਏ ਇਹਨਾਂ ਨੇ ਸਾਡੇ ਤੇ ਚੋਰੀ ਦੇ ਉੱਥੇ ਉਹਨਾਂ ਇਨਕੁਆਇਰੀ ਕੀਤੀ ਜਾਵੇ ਜਿਹੜਾ ਇਹਨਾਂ ਨੇ ਸਾਡੇ ਤੇ ਪਰਚਾ ਕਰਾਇਆ ਕਾਹਦਾ ਪਰਚਾ ਕਰਾਇਆ ਪਰਚਾ ਕਰਾਇਆ ਇਹਨਾਂ ਨੇ ਵੀ ਸਾਡੀ ਇਹਨਾਂ ਨੇ 50 ਗੱਟੇ ਖਾਦ ਤੇ ਹੋਰ ਕੋਈ ਬਿਜਲੀ ਦਾ ਸਮਾਨ ਜਿਹੜਾ ਇਹਨਾਂ ਨੇ ਉੱਥੋਂ ਚੱਕਿਆ ਜਦ ਕਿ ਉਹ ਜਿਹੜੇ ਉਥੇ ਡੀਐਸਪੀ ਅਤਲ ਸੋਨੀ ਖੁਦ ਮੌਕਾ ਵੇਖ ਕੇ ਆਏ ਨੇ ਕਿ ਉਹ ਕੋਠੇ ਇੰਨੇ ਕੁ ਛੋਟੇ ਨੇ ਕਿ ਉੱਥੇ ਇੱਕ ਗੱਟਾ ਵੀ ਖਾਦਦਾ ਨਹੀਂ ਆਂਦਾ ਜਿਹੜਾ ਇਹਨਾਂ ਨੇ 50 ਗੱਟੇ ਲਿਖਵਾਏ ਨੇ ਤੁਹਾਡਾ ਕਹਿਣ ਦਾ ਮਤਲਬ ਹੈ ਕਿ ਜਿਹੜਾ ਉਹ ਪਰਚਾ ਹੈ ਉਹ ਵੀ ਫੇਕ ਹੈ ਹਾਂਜੀ ਝੂਠਾ ਪਰਚਾ ਜਤਿੰਦਰ ਕੌਰ ਨੇ ਤੇ ਇਹ ਇਹਨਾਂ ਦਾ ਡਰਾਈਵਰ ਹੈ ਜਿਹੜਾ ਸਤਨਾਮ ਸੱਤੀ ਇਹ ਇਹਨਾਂ ਨੇ ਰਲ ਕੇ ਕਰਵਾਇਆ ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੀ ਹਾਂ ਕਿ ਉਹ ਪਰਚੇ ਦੀ ਵੀ ਪੂਰੀ ਅਨਕੁਐਰੀ ਕੀਤੀ ਜਾਵੇ ਜਿਹੜੇ ਮਤਲਬ ਦੋਸ਼ੀਆਂ ਨੇ ਸਾਡੇ ਤੇ ਪਰਚਾ ਝੂਠਾ ਕਰਾਇਆ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਕਾਜੀ ਪ੍ਰਧਾਨ ਜੀ ਤੁਹਾਡਾ ਨਾਮ ਕੀ ਹੈ ਜੀ? ਮੇਰਾ ਨਾਮ ਜੀ ਗੁਰਦੀਪ ਸਿੰਘ ਹੈ। ਜ਼ਿਲ੍ਹਾ ਪ੍ਰਧਾਨ ਪਛਮੀ, ਰੋਇਪੁਰ। ਭਾਰਤੀ ਕਿਸਾਨੀਓ ਨੇ ਪੰਜਾਬ ਜੀ। ਅੱਜ ਕਿਸ ਮੁੱਦੇ ਨੂੰ ਲੈ ਕੇ ਆ ਜਿਸ ਜਮੀਨੀ ਵਿਵਾਦ ਨੂੰ ਲੈ ਕੇ ਤੁਸੀਂ ਜਿਹੜੀ ਤੁਸੀਂ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹੋ ਕੀ ਮਾਮਲਾ ਕੀ ਹੈਗਾ ਪੁਰਾਣਾ ਮਾਮਲਾ ਹੈ ਜੀ ਬੀੜਵਾਂ ਬੰਸਪੁਰੇ ਤੋਂ ਜੋ ਇਹ ਮੌਨਕਾ ਇਹਨਾਂ ਦੋ ਪਰਿਵਾਰਾਂ ਦਾ ਆਪਸ ਵਿੱਚ ਲੜਾਈ ਝਗੜਾ ਜ਼ਮੀਨ ਦਾ ਜੋ ਕਿ ਇਹਨੂੰ ਇਹਦਾ ਹਿੱਸਾ ਨਹੀਂ ਦਿੱਤਾ ਗਿਆ ਇਹ ਪਿੱਛੇ ਲੰਬੇ ਸਮੇਂ ਤੋਂ ਇਹ ਲੜਾਈ ਝਗੜਾ ਦਾ ਚੱਲ ਰਿਹਾ ਹੈ ਦਿਸਪੂਟ ਚੱਲ ਰਿਹਾ ਕੋਈ ਪ੍ਰਸ਼ਾਸਨ ਇਹਨਾਂ ਦੀ ਸੁਣਵਾਈ ਨਹੀਂ ਕਰ ਰਿਹਾ ਸੀ ਇਹ ਸਾਡੇ ਸੂਬਾ ਪ੍ਰਧਾਨ ਫਰਮਾਨ ਸਿੰਘ ਸੰਧੂ ਜੀ ਨੂੰ ਮਿਲੇ ਉਹਨਾਂ ਨੇ ਸਾਨੂੰ ਡਿਊਟੀ ਲਾਈਵ ਵੀ ਉੱਥੇ ਜਾ ਕੇ ਇਹਨਾਂ ਦੇ ਜ਼ਮੀਨ ਦਾ ਵੇਖੋ ਪਰ ਇਹਨਾਂ ਦਾ ਸਰਾਸਰ ਤੱਕਾ ਹੈ ਔਰ ਇਹਨਾਂ ਦਾ ਕਿਹੜੀ ਦੂਜੀ ਸਾਸਿ ਰਜਿੰਦਰ ਕੌਰ ਔਰ ਜਿਹੜੀ ਇਹ ਮੁੰਕਾ ਇਹਦੀ ਸਾਸਿ ਰਾਜ ਰਾਜ ਰਾਣੀ ਔਰ ਇਹਨਾਂ ਨੂੰ ਕਿਹੜੀ ਜ਼ਮੀਨ ਹੈ ਸਿਰਫ 7 ਕਿੱਲੇ ਦਿੱਤੀ ਗਈ ਸੀ ਇਹਨਾਂ ਦੇ ਪਰਿਵਾਰ ਦੇ ਹਿੱਸਾ ਕਿਹੜੀ ਦੂਜੀ ਪਰਿਵਾਰ ਹੈ ਉਹ 60 ਕਿੱਲਾ ਜ਼ਮੀਨਵਾਰ ਆ ਇਹਨਾਂ ਨੂੰ ਕਿਹੜੇ ਗੁਰੂ ਕਰਨ ਵੀਰ ਕਿਹੜਾ ਜਿਨ੍ਹਾਂ ਦੀ ਡੈਥ ਹੋ ਚੁੱਕੀ ਹੈ ਉਹਨਾਂ ਦੇ 20 ਕਿਲੇ ਜ਼ਮੀਨ ਹੈ ਜਿਹੜੀ ਇਹਨਾਂ ਨੇ ਜਾਲੀ ਰਸੀयत ਬਣਾ ਕੇ ਗੂਠਾ ਲਾ ਕੇ ਮਰਨ ਤੋਂ ਬਾਅਦ ਇਹਨਾਂ ਨੇ ਲੱਗਦਾ ਵੀ ਗੂਠਾ ਲਾ ਕੇ ਤੇ ਵਸੀਅਤ ਕਰਾਉਣ ਦੀ ਕੋਸ਼ਿਸ਼ ਕੀਤੀ ਪਰ ਉਹ ਰੋਕੀ ਗਈ ਏ ਔਰ ਸਟੇ ਲਿਆ ਗਿਆ ਪਰ ਅੱਜ ਦਾ ਹਾਲਾਤ ਇਹ ਆ ਵੀ ਉੱਥੇ ਲੜਾਈ ਝਗੜਾ ਹੋਣ ਦਾ ਜਿਹੜੀ ਜ਼ਮੀਨ ਹੈ ਉਹ ਠੇਕੇ ਤੇ ਇਹ ਦਿੰਦੇ ਨੇ ਤੇ ਦੂਸਰਾ ਪਰਿਵਾਰ ਦਿੰਦੇ ਨੇ ਤੇ ਉੱਥੇ ਇਹ ਕਿਹੜਾ ਠੇਕੇ ਤੇ ਜ਼ਮੀਨ ਕਰ ਠੇਕੇ ਵਾਲੇ ਬੰਦੇ ਨੇ ਜਾਂ ਉਹ ਦੂਸਰਾ ਪਰਿਵਾਰ ਰਜਿੰਦਰ ਕੌਰ ਦਾ ਉਹ ਆ ਕੇ ਉਥੇ ਲੜਾਈ ਝਗੜਾ ਕਰਦੇ ਨੇ ਤੇ ਉਹ ਇਹਨਾਂ ਉਥੇ ਕਦੇ ਵੀ ਕੁਝ ਵੀ ਹੋ ਸਕਦਾ ਲੜਾਈ ਝਗੜਾ ਹੋਣ ਕਾਰਨ ਬੰਦਾ ਵੀ ਮਾਰ ਸਕਦਾ ਕੁਝ ਵੀ ਹੋ ਸਕਦਾ ਉਹਨੂੰ ਵੇਖਦੇ ਹੋਏ ਪੁਲਿਸ ਪ੍ਰਸ਼ਾਸਨ ਨੇ 145 ਦੇ ਕਲੰਦਰੇ ਬਣਾ ਕੇ ਐਸ ਡੀ ਐਮ ਮਾਨਯੋਗ ਐਸ ਡੀ ਐਮ ਗੁਰੂਵਰ ਸਾਹਿਬ ਅਗਨਦੀਪ ਨੂੰ ਭੇਜੇ ਔਰ ਉਹ 145 ਲਗਾਉਣ ਤੋਂ ਇਨਕਾਰੀ ਕਰ ਰਿਹਾ ਸੀ ਅਸੀਂ ਉਹਨਾਂ ਨੂੰ ਮੰਗ ਪੱਤਰ ਦਿੱਤਾ 26 ਤਰੀਕ ਤੱਕ ਜੇਕਰ ਨਹੀਂ 26 ਤਰੀਕ ਤੱਕ ਬੁੱਧਵਾਰ ਤੱਕ ਕਰ ਦੇਤਾ ਸੀ ਉਥੇ ਜਾ ਕੇ ਜਿਹੜਾ ਵੀ ਅਸੀਂ ਧਰਨਾ ਲਾ ਕੇ ਪੱਕਾ ਮੋਰਚਾ ਲਾ ਕੇ ਸੰਘਰਸ਼ ਕਰਾਂਗੇ ਔਰ ਇਹਨਾਂ ਨੂੰ ਜਦੋਂ ਤੱਕ ਇਹਨਾਂ ਦਾ ਮਸਲਾ ਨਹੀਂ ਹੱਲ ਹੁੰਦਾ ਮੌਨਕਾ ਦਾ ਇਹਨਾਂ ਦੀ ਜ਼ਮੀਨ ਦੇ ਹਿੱਸੇ ਵਿੱਚ ਨਹੀਂ ਮਿਲਦੀ ਉਦੋਂ ਤੱਕ ਸਾਡਾ ਸੰਘਰਸ਼ ਜਾਰੀ ਰਹੇਗਾ ਭਾਰਤੀ ਕਿਸਾਨ ਜੀ ਨੂੰ ਪੰਜਾਬ ਦੇ ਵੱਲੋਂ